ਇਹ ਗੱਲ ਬਾਤ ਹੈ ਜੀ ਮੇਰਾ ਨਾਮ ਦਵਿੰਦਰ ਸਿੰਘ ਹੈ ਮੈਂ ਜੋ ਅੱਜ ਇੱਥੇ ਆਪਣੇ ਕਤਲ ਹੋਇਆ ਮੈਂ ਉਹਨਾਂ ਦਾ ਤਾਇਆ ਦਾ ਲੜਕਾ ਹਾਂ ਔਰ ਜਿਸ ਦਾ ਸਾਨੂੰ ਪਹਿਲਾਂ ਪਤਾ ਸੀਗਾ ਜੀ ਉਹ ਅੰਮ੍ਰਿਤਸਰ त्याਗੀ ਆਪਣੇ ਮੈਰਿਜ ਦੇ ਗਿਆ ਸੀ ਆਪਣੇ ਦੋਸਤ ਦੀ ਔਰ ਫੱਲੂ ਸਵੇਰੇ ਲੱਗਿਆ ਪਤਾ ਕਿ ਇਸ ਤਰ੍ਹਾਂ ਗੱਲ ਹੋ ਗਈ ਆ ਕਿ ਉਹਦਾ ਕੋਈ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਤੇ ਅਸੀਂ ਬਹੁਤ ਹਰਾਨ ਹੈ ਕਿ ਆਪਣੇ ਸਾਨੂੰ ਕੁਝ ਸਮਝ ਨਹੀਂ ਆ ਰਹੀ ਕਿ ਕਿੰਦਾ ਹੋਇਆ ਕਿ ਜਾਂ ਪਲਾਨਿੰਗ ਨਾਲ ਹੋਇਆ ਜਾਂ ਕਿਸ ਤਰ੍ਹਾਂ ਹੋਇਆ ਸਾਨੂੰ ਹਲੇ ਕੁਝ ਵੀ ਸਮਝ ਨਹੀਂ ਆ ਰਿਹਾ ਫੁੱਲਸ ਆਪਣੇ ਵੈਰੀਫਾਈ ਕਰਦੀ ਹੈ ਜੋ ਵੀ ਆਪਣੇ ਪੁੱਟੇ ਸੀਗਾ ਕੋਈ ਥਾਰ ਤੇ ਸੀਗਾ ਆਪਣੀ ਆਪਣੇ ਪਰਸਨਲ ਗੱਡੀ ਥਾ ਰਹੀ ਤੇ ਉਸ ਉਸ ਤੇ ਗਿਆ ਸੀ ਕਿ ਇਹਦੇ ਨਾਲ ਹੋ ਰਿਹਾ ਹੈ ਹਾਂਜੀ ਇੱਕ ਇਹਨਾਂ ਦਾ ਬ੍ਰਦਰ ਇਨ ਲਾ ਗਿਆ ਸੀ ਸਾਲਾ ਇਹਨਾਂ ਦਾ ਨਾਲ ਹੀ ਕੀ ਲੱਗਦਾ ਵੀ ਦੋਲੀ ਮਾਰੀ ਹੈ ਜਿਸ ਨਾਲ ਨਹੀਂ ਨਹੀਂ ਇਹ ਆਪਣੇ ਜੀ ਪੂਰਾ ਮਟਰ ਦਾ ਪਲਾਨ ਹੈ ਜੀ ਆਪਣੇ ਜਿਸ ਵੇਲੇ ਦੇਖਿਆ ਕਿ ਆਪਣੇ ਇਹਨੂੰ ਪੂਰਾ ਪਲਾਨਿੰਗ ਨਾਲ ਮਾਰਿਆ ਗਿਆ ਹੈ ਇਹ ਆਪਣੇ ਐਨ ਰਾਹੀ ਹੈ ਆਪਣੇ ਆਸਟ੍ਰੇਲੀਆ ਤੋਂ ਆਪਣੇ ਟ੍ਰਾਂਸਪੋਰਟ ਆ ਉਹਨਾਂ ਦੀ ਇੱਥੇ ਔਰ ਉਹਨਾਂ ਦਾ ਵਧੀਆ ਕਾਰੋਬਾਰ ਚੱਲ ਰਿਹਾ ਉੱਥੇ ਇੱਥੇ ਛੁੱਟੀ ਆਏ ਸੀਗੇ ਆਪਣੇ ਘਰ ਕਿੰਨੀ ਦਿਨ ਹੋਇਆ ਨੂੰ ਹੋ ਗਿਆ तकरीबन ਕੋਈ 3 ਤੋਂ 7 ਦਿਨ ਮਹੀਨੇ ਹੋ ਗਿਆ ਉਹਨਾਂ ਨੂੰ ਘਰ ਆਏ ਦੇ ਨਹੀਂ ਸੀ ਪਰ ਉਹਨਾਂ ਅਸੀਂ ਕੀ ਕਹਿ ਸਕਦੇ ਆ ਕੀ ਮੰਗ ਕਰਦੇ ਹੋ ਪ੍ਰਕਾਸ਼ ਅਸੀਂ ਇਹੀ ਕਹਿਣਾ ਕਿ ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਜੋ ਵੀ ਇਹਨਾਂ ਦੇ ਦੋਸ਼ੀ ਆ ਉਹਨਾਂ ਨੂੰ ਤੇ ਸਖਤ ਸਖਤ ਆਪਣੇ ਹਿਸਾਬਾ ਮਿਲਣੀ ਚਾਹੀਦੀ ਇੱਥੇ ਜਿਹੜਾ ਮਰਡਰ ਹੋਇਆ ਹੈ ਇਹ ਮੁੰਡਾ ਸਾਡਾ ਗੁਆੰਡੀ ਆ ਜੀ ਸਾਡੇ ਨਾਲ ਹੀ ਪਿੰਡਾ ਚੱਕ ਮੀਰ ਦਾ ਸਰਦੇ ਸਿੰਘ ਇਹ ਆਸਟ੍ਰੇਲੀਆ ਦਾ ਪੀਆਰ ਆ ਇਹਦੀ ਮਿਸ ਵੀ ਜਿਹੜੀ ਬਾਹਰ ਹੀ ਆ ਤੇ ਸਾਨੂੰ ਸਵੇਰੇ ਪਤਾ ਲੱਗਿਆ ਕਿ ਕਿਸੇ ਨੇ ਉਹਦੀ ਗੋਲੀ ਮਾਰ ਕੇ ਵੀ ਹਤਿਆ ਕਰ ਦਿੱਤੀ ਹੈ ਤੇ ਆਹ ਤੇ ਪ੍ਰਸ਼ਾਸਨ ਅੱਗੇ ਹੀ ਆਹ ਪਹਿਲਾ ਸੁਣਦੇ ਹਾਂ ਅੰਬਰਸਾਰ ਉੱਤੇ ਕਿ ਇਦਾਂ ਦੀ ਬਹਾਦਤ ਹੁੰਦੀ ਹੈ ਤੇ ਸਾਡੀ ਪ੍ਰਸ਼ਾਸਨ ਅੱਗੇ ਹੀ ਬੇਨਤੀ ਹੈ ਕਿ ਇਹਦਾ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਵੀ ਉਹਦੇ ਗੁਨਾਹਗਾਰ ਨੇ ਉਹਨਾਂ ਨੂੰ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਬਾਕੀ ਉਹ ਆਪਣੇ ਪਿੱਤਾ ਯੂਨੀ ਡੈਥ ਹੋ ਗਈ ਦੀ ਹੈ ਤੇ ਆਪਣੇ ਮਾਂ ਤੇ ਕੋਦੀ ਭੈਣ ਆ ਉਹ ਵੀ ਵਾਰੀ ਆ ਚਾਹੇ ਪ੍ਰਸ਼ਾਸਨ ਅੱਗੇ ਹੀ ਬੇਨਤੀ ਕਰਨੀ ਹੈ ਦੀ ਪਤਾ ਲੱਗਣਾ ਚਾਹਦਾ ਕਿ ਇਹਨੂੰ ਕਿੰਨ ਮਾਰਿਆ ਇਹ ਜਿਹੜਾ ਐਕਸੀਡੈਂਟ ਹੋਇਆ ਕਿੱਥੇ ਵਾਪਰਿਆ ਇਹ ਇੱਥੇ ਪਰਮਾਨント ਹੋਇਆ ਜੀ ਉਹ ਗੱਡੀ ਉਦੀ ਲੱਗੀ ਤੇ ਡਿਵਾਈਡਰ ਦੇ ਨਾਲ ਐਦਾ ਲੇਟੇ ਰਹੀ ਉਹ ਤੇ ਇਹ ਤੇ ਸਵੇਰੇ ਸਾਨੂੰ ਕਿਸੇ ਨੇ ਫੋਨ ਕੀਤਾ ਜਿੱਥੋਂ ਕੋਈ ਸੱਜਣ ਨੇ ਕੋਈ ਸਰਪੰਚ ਨੇ ਪਿਆਦਾ ਦਾ ਤੁਹਾਡੇ ਪਿੰਡ ਦੇ ਲਾਗੇ ਵੀ ਐਦਾਂ ਦਾ ਡਰੈਸਾ ਮੁੰਡੇ ਦਾ ਤਾਂ ਇਹਨੇ ਕਹੇ ਵੀ ਸਾਡਾ ਹੀ ਇਹ ਦੁੱਖਲੀ ਹੁੰਦਾ ਸਾਹਮਣੇ ਆਇਆ ਇੱਕ ਇੱਕ ਸਾਨੂੰ ਬਾਰਡਰ ਕੇਸ ਰਿਪੋਰਟ ਹੋਇਆ ਇੱਕ ਨਰੋਡ ਜੈਮਲ ਨਰੋਡ ਜੈਮਲ ਸਿੰਘ ਦੇ ਏਰੀਆ ਦਾ ਲੜਕਾ ਹੈ ਹਰਦੇਵ ਸਿੰਘ ਜਿਹੜਾ ਕਿ ਆਸਟ੍ਰੇਲੀਆ ਰਹਿੰਦਾ ਉਹਦੀ ਸਵੇਰੇ ਇਥੋਂ ਡੈੱਡ ਬੋਡੀ ਮਿਲੀ ਆ ਔਰ ਡੈੱਡ ਬੋਡੀ ਦੀ ਬੋਡੀ ਤੇ ਬੁਲੇਟ ਇਜਰੀ ਪਾਠ ਹੈਗੀ ਉਹਦੇ ਸੋ ਇਨਵੈਸਟੀਗੇਟ ਕਰ ਰਹੇ ਆ ਤੇ ਅ ਕੋਸ਼ਿਸ਼ ਕਰਾਂਗੇ ਕੇਸ ਜਲਦੀ ਟ੍ਰੇਸ ਹੋ ਜਾਵੇ ਸਰ ਕੀ ਲੱਗਦਾ ਗੋਲੀ ਗੋਲੀ ਮਾਰੀ ਗਈ ਹੈ ਹਾਂਜੀ ਬੁਲੇਟ ਇਜਰੀ ਹੈ ਜਿਵੇਂ ਦੱਸਿਆ ਕਿ ਉਹਦੇ ਬੁਲੇਟ ਇਜਰੀ ਆ ਪੇਟ ਦੇ ਉੱਤੇ ਤੇ ਉਹਦੀ ਜਿਹੜੀ ਗੱਡੀ ਆ ਥਾਰ ਉਹ ਵੀ ਇੱਥੇ ਮੌਕੇ ਤੇ ਪਾਈ ਗਈ ਸੀ ਸਵੇਰੇ ਸਰ ਕਰਨ ਵਾਲੇ ਲੋਕਾਂ ਨੇ ਦੇਖਿਆ